ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਊਗੀ। ਨਿੱਕੇ ਹੁੰਦੀ ਭੈਣ ਜੀ ਦੇ ਮਾੜੀ ਜਿਹੀ ਸੱਟ ਵੀ ਲੱਗ ਜਾਇਆ ਕਰਦੀ ਤਾਂ ਹਾਲ ਦੁਹਾਈ ਮਚਾ ਕਿੰਨੀ ਸਾਰੀ ਖ਼ਲਕਤ ਇਕੱਠੀ ਕਰ ਲਿਆ ਕਰਦੀ। ਪਹਿਲੋਂ ਗਲੀ ਦੇ ਮੋੜ 'ਤੇ ਬੈਠ ਲੱਗੀ ਸੱਟ ਨੂੰ ਕੁੱਟ-ਕੁੱਟ ਕਿੰਨਾ ਸਾਰਾ ਲਹੂ ਕੱਢ ਲੈਂਦੀ ਤੇ ਮਗਰੋਂ ਹਰ ਆਉਂਦੇ-ਜਾਂਦੇ ਨੂੰ ਉਹ ਲਹੂ ਰੋ-ਰੋ ਕੇ ਵਿਖਾਇਆ ਕਰਦੀ। ਕੋਲ ਲੰਘਦਾ ਪਹਿਲੋਂ ਲਾਡ-ਪਿਆਰ ਕਰਦਾ ਤੇ ਮਗਰੋਂ ਕਦੀ ਗੁੜ ਦੀ ਪੇਸੀ, ਤਿਲ ਦੇ ਲੱਡੂ ਤੇ ਕਦੀ ਤਾਜ਼ੀਆਂ ਪੁੱਟੀਆਂ ਮੂਲੀਆਂ, ਗਾਜਰਾਂ ਦੀ ਗੰਢ ਫੜਾ ਜਾਇਆ ਕਰਦਾ। ਫਿਰ ਉਦੋਂ ਤੀਕਰ ਉੱਥੇ ਹੀ ਬੈਠੀ ਰਹਿੰਦੀ, ਜਦੋਂ ਤੀਕਰ ਦਿਨ ਢਲੇ ਪਾਪਾ ਜੀ ਡੰਗਰ ਲੈ ਕੇ ਘਰ ਆਉਂਦੇ ਹੋਏ ਨਾ ਦਿਸ ਪਿਆ ਕਰਦੇ। ਫਿਰ ਲੱਗੀ ਸੱਟ ਵਿਖਾ ਪਹਿਲੋਂ ਢੇਰ ਸਾਰਾ ਪਿਆਰ ਲੈਂਦੀ ਤੇ ਮੁੜ ਕੇ ਕਿੰਨੇ ਸਾਰੇ ਪੈਸੇ। ਅਗਲੇ ਹੀ ਪਲ ਇਕੱਠੇ ਹੋਏ ਪੈਸੇ ਲੈ ਹੱਟੀ 'ਤੇ ਅੱਪੜ ਝੋਲੀ ਭਰ ਕੇ ਮੁੜਦੀ। ਪਾਪਾ ਜੀ ਰਿਸ਼ਤੇ ਕਰਵਾਉਣਾ ਪੁੰਨ ਸਮਝਿਆ ਕਰਦੇ ਸਨ। ਨਾ ਕਦੇ ਮਿਲਣੀ ਦਾ ਕੰਬਲ ਤੇ ਨਾ ਕਦੇ ਛਾਂਪ ਹੀ ਪਵਾਈ। ਕਿੰਨੇ ਰਿਸ਼ਤੇ ਕਰਵਾਏ, ਪਰ ਆਪਣੀ ਧੀ ਦੀ ਵਾਰੀ ਵੱਡਾ ਧੋਖਾ ਪਤਾ ਨਹੀਂ ਕਿੱਦਾਂ ਖਾ ਗਏ। ਪਹਿਲੋਂ ਆਖਣ ਲੱਗੇ ਬਰਾਤ ਦੀ ਸੇਵਾ ਨਹੀਂ ਹੋਈ, ਫਿਰ ਮੋਟਰਸਾਈਕਲ ਤੇ ਫਿਰ ਵੀ ਕਿੰਨਾ ਕੁਝ। ਅਗਲੇ ਪਾਸੇ ਜ਼ਮੀਨ ਵੀ ਓਨੀ ਨਹੀਂ ਸੀ ਨਿਕਲੀ ਜਿੰਨੀ ਆਖ ਰਿਸ਼ਤਾ ਹੋਇਆ ਸੀ। ਹੌਲੀ-ਹੌਲੀ ਪੇਕੇ ਆਉਣੋਂ ਹਟਾ ਦਿੱਤਾ। ਆਖਦੇ ਜੇ ਮੇਲ-ਜੋਲ ਰੱਖਿਆ ਤਾਂ ਪੱਕੀ ਹੀ ਘੱਲ ਦੇਣੀ ਐ। ਉਹ ਫੇਰ ਵੀ ਚੋਰੀ ਚਿੱਠੀ ਲਿਖ ਦਿਆ ਕਰਦੀ। ਇੱਕ ਵਾਰ ਸੁਨੇਹੇ ਦਾ ਰੁੱਕਾ ਫੜਿਆ ਗਿਆ ਤਾਂ ਵੱਡਾ ਬਖੇੜਾ ਖੜ੍ਹਾ ਕਰ ਦਿੱਤਾ। ਬੀਜੀ ਪਾਪਾ ਜੀ ਨੂੰ ਵੀ ਸ਼ਾਇਦ ਇਹੀ ਚੋਰਾ ਲੈ ਬੈਠਾ ਸੀ। 6 ਮਹੀਨਿਆਂ ਵਿੱਚ ਹੀ ਅੱਗੜ-ਪਿੱਛੜ ਰਵਾਨਗੀ ਪਾ ਗਏ। ਇੱਕ ਵਾਰ ਮੈਂ ਖਾਦ ਲੈਣ ਸ਼ਹਿਰ ਗਿਆ। ਮੁੜਦੇ ਹੋਏ ਨੂੰ ਲੱਗਿਆ ਜਿੱਦਾਂ ਸੜਕ 'ਤੇ ਇੱਕ ਪਾਸੇ ਦੋ ਭਾਰੇ ਝੋਲੇ ਚੁੱਕੀ ਭੈਣ ਜੀ ਤੁਰੀ ਜਾ ਰਹੀ ਹੋਵੇ। ਮੈਂ ਕੋਲ ਜਾ ਬਰੇਕ ਮਾਰ ਲਈ। ਤ੍ਰਭਕ ਗਈ ਤੇ ਆਖਣ ਲੱਗੀ, ਮੇਰਾ ਟਾਂਗਾ ਨਿਕਲ ਗਿਆ ਸੀ ਤਾਂ ਮੈਂ ਖਾਦ ਦੀ ਬੋਰੀ ਮਗਰੋਂ ਲਾਹ ਕੋਲ ਕਿਸੇ ਵਾਕਫ਼ ਦੇ ਰਖਵਾ ਦਿੱਤੀ ਤੇ ਫਿਰ ਉਸਦੇ ਦੋਵੇਂ ਝੋਲੇ ਹੈਂਡਲ ਨਾਲ ਟੰਗ ਲਏ। ਪਿਛਲੇ ਕੈਰੀਅਰ 'ਤੇ ਬੈਠਣ ਲਈ ਆਖਿਆ ਤਾਂ ਅੱਗਿਓਂ ਰੋ ਪਈ। ਆਖੇ ਥੋੜ੍ਹੀ ਵਾਟ ਹੀ ਤਾਂ ਰਹਿ ਗਈ ਸੀ, ਆਪੇ ਚਲੀ ਜਾਂਦੀ, ਜੇ ਕਿਧਰੇ ਵੇਖ ਲਿਆ ਤਾਂ ਗੁੱਸਾ ਕਰਨਗੇ। ਮੇਰੇ ਅੰਦਰੋਂ ਵੱਡਾ ਉਬਾਲ ਉੱਠਿਆ ਤੇ ਜ਼ੋਰ ਦੀ ਬਾਹੋਂ ਫੜ ਮਗਰ ਬਿਠਾ ਲਿਆ। ਉੱਚੀ ਸਾਰੀ ਆਖਿਆ, ਵੀਰ ਹਾਂ, ਕੋਈ ਬੇਗਾਨਾ ਥੋੜ੍ਹੀ ਆਂ, ਵੇਖੀ ਜਾਊ ਜੋ ਹੋਊ। ਸਾਰੀ ਵਾਟ ਕੁਝ ਨਾ ਬੋਲੀ, ਬੱਸ ਚੁੱਪ ਹੀ ਰਹੀ। ਹੈਰਾਨ ਸਾਂ ਕਿ ਨਿੱਕੀਆਂ-ਨਿੱਕੀਆਂ ਸੱਟਾਂ ਖਾ ਕੇ ਵੀ ਪੂਰੀ ਖ਼ਲਕਤ ਇਕੱਠੀ ਕਰ ਲੈਣ ਵਾਲੀ ਅੱਜ ਐਡੇ ਵੱਡੇ ਫੱਟ ਖਾ ਕੇ ਵੀ ਚੁੱਪ ਕਿੱਦਾਂ ਸੀ। ਫਿਰ ਪੈਡਲ ਮਾਰਦੇ ਨੂੰ ਖ਼ਿਆਲ ਆਇਆ ਕਿ ਕਮਲੀ ਹੱਸਣਾ, ਖੇਡਣਾ, ਬੋਲਣਾ ਦੱਸਣ ਦਾ ਆਪਣਾ ਸਾਰਾ ਖ਼ਜ਼ਾਨਾ ਤਾਂ ਵਿਆਹ ਤੋਂ ਪਹਿਲਾਂ ਹੀ ਮੁਕਾ ਆਈ ਸੀ। ਨਾਲੇ ਸਰੀਰ 'ਤੇ ਲੱਗੀਆਂ ਅਤੇ ਜ਼ਮੀਰ 'ਤੇ ਲੱਗੀਆਂ ਵਿੱਚ ਬੜਾ ਵੱਡਾ ਫ਼ਰਕ ਹੁੰਦਾ। ਬਾਹਰੀ ਸੱਟਾਂ ਵਿੱਚੋਂ ਲਹੂ ਸਿੰਮਦਾ, ਪਰ ਦਿਲ 'ਤੇ ਲੱਗੀਆਂ ਵਿੱਚੋਂ ਤੇ ਸਿਰਫ਼ ਚੀਸਾਂ ਹੀ ਉੱਠਦੀਆਂ। ਉਹ ਚੀਸਾਂ ਜਿਹੜੀਆਂ ਆਪਣਿਆਂ ਤੋਂ ਬਗ਼ੈਰ ਹੋਰ ਕਿਸੇ ਨੂੰ ਸੁਣਾਈ ਨਹੀਂ ਦਿੰਦੀਆਂ। ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।